ਸਵਾਗਤ ਹੈ ਆਪਣੇ YouTube channel ਉੱਤੇ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ 5-7 ਮੱਝਾਂ ਦਿਖਾਉਣੀਆਂ ਨੇ। ਜੇ ਆਪਾਂ ਕਰੀਏ ਮੱਝ ਦੀ ਗੱਲ ਤਾਂ ਇਹ ਮੱਝ ਸੂਈ ਹੈ ਜੀ, ਤੀਜਾ ਸੂਆ, ਮਗਰ ਇਹਦੇ ਹੈਗਾ ਗਾ ਕੱਟਾ। ਦੁੱਧ ਇਹਨੇ ਪਹਿਲਾਂ ਕੱਢਿਆ ਦੂਜੇ ਸੂਏ 19 ਕਿਲੋ। ਬਾਕੀ ਹਰਿਆਣੇ ਚੋਂ ਲਿਆਂਦੀ ਹੋਈ ਹੈ ਇਹ। ਪਿੰਡ ਭਾਈ ਰੂਪਾ ਬਠਿੰਡੇ ਜ਼ਿਲ੍ਹੇ ਦਾ ਪਿੰਡ ਆ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਆ, ਤੁਸੀਂ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਬਾਕੀ ਬਾਡੀ ਬਣਤਰ ਬੜਾ ਮਜ਼ਬੂਤ ਹੈ, ਸਿੰਗਾਂ ਸੁੰਗਾਂ ਦੀ ਸੋਹਣੀ ਹੈ। ਬਾਕੀ ਕੱਲਾ ਕੱਲਾ ਥਣ ਹੈ, ਤੁਸੀਂ ਥਣ ਚੈੱਕ ਕਰ ਸਕਦੇ ਹੋਗੇ। ਬਾਕੀ ਪੂਰੀ ਸੁਨੱਖੀ ਹੈ ਮੈਂਸ। ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਮਾਲਕਾਂ ਦਾ ਨੰਬਰ ਚੱਲੀ ਜਾਂਦਾ ਤੀ ਵੀਡੀਓ ਦੇ ਅੱਗੇ। ਬਾਕੀ ਤੁਸੀਂ ਕੇਰਾਂ ਮੋਟੀ ਮੋਟੀ ਝਾਤੀ ਮਾਰ ਲਓ ਇੱਕ, ਚੈੱਕ ਕਰ ਸਕਦੇ ਹੋ ਤੁਸੀਂ। ਹਰਿਆਣੇ ਚੋਂ ਲਿਆਂਦੀ ਹੋਈ ਆ ਮਾਲਕ ਵੀਰਾਂ ਨੇ, ਦੋ ਸੂਏ ਲੈ ਲਏ ਮਾਲਕ ਵੀਰਾਂ ਨੇ। ਬਾਕੀ ਚੈੱਕ ਕਰ ਸਕਦੇ ਹੋ। ਬਾਕੀ ਅੱਗੇ ਅਲੱਗ ਮਾਲਕਾਂ ਲਵੇ ਨੇ ਜੀ। ਇਹ ਇਹਨਾਂ ਦੇ ਵਿੱਚੋਂ ਬੈੜੀਆਂ ਵੀ ਵਿਕਾਊ ਆ ਤੇ ਮੱਝਾਂ ਵੀ ਵਿਕਾਊ ਆ। ਇਹਨਾਂ ਦੀ ਡਿਮਾਂਡ ਹੈਗੀ ਹੈ ਜੀ 42,000 ਤੋਂ ਸ਼ੁਰੂ ਹੋ ਕੇ 1,30,000 ਰੁਪਏ ਤੱਕ ਨੇਗੀਆਂ। ਫਰੀਦਕੋਟ ਜ਼ਿਲ੍ਹੇ 'ਚ ਖੜੀਆਂ ਨੇ, ਪਿੰਡ ਸੀਰਾ ਪਾਲੀ ਕੇ। ਬਾਕੀ ਜਿਹੜੀ ਆਪਾਂ ਤੁਹਾਨੂੰ ਇਹ ਨਾਲ ਦੀ ਇਹਦੇ ਮੱਝ ਦਿਖਾਉਣੀ ਆ, ਇਹ ਦੂਜਾ ਸੂਆ ਸੂਣਾ ਜੀ ਇਹਨੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋਗੇ ਮੱਝ, ਦੂਜਾ ਸੂਆ ਸੂਣਾ ਗਾ ਇਹਨੇ। ਤੇ ਜੇ ਕਿਸੇ ਵੀਰ ਭਰਾ ਨੂੰ ਇਹ ਪਸੰਦ ਆਉਂਦੀ ਆ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦੇ ਹੋ। ਬਾਕੀ ਬਾਡੀ ਬਣਤਰ ਇਹਦਾ ਵੀ ਮਜ਼ਬੂਤ ਹੈ, ਸਿੰਗਾਂ ਸੁੰਗਾਂ ਦੀ ਸੋਹਣੀ ਹੈ। ਬਾਕੀ ਇਹ ਅਲੱਗ-ਅਲੱਗ ਮਾਲਕਾਂ ਲਵੇ ਖੜੀਆਂ ਨੇ ਜੀ। ਇਹ ਮਾਲਕਾਂ ਲਵੇ ਬੈੜੀਆਂ ਵੀ ਖੜੀਆਂ ਨੇ। ਬੈੜੀਆਂ ਦੀ ਕੀਮਤ ਹੈਗੀ 42,000 ਤੋਂ ਸ਼ੁਰੂ ਹੋ ਕੇ 1,30,000 ਰੁਪਈਆ ਮਾਲਕ ਵੀਰ ਇਹਦਾ ਮੁੱਲ ਕਰਦੇ ਆ। ਬਾਕੀ ਮੌਕੇ 'ਤੇ ਘੱਟ ਵੱਧ ਹੋ ਜਾਂਦੀ ਹੁੰਦੀ ਹੈ। ਧੰਨ।